ਬਠਿੰਡਾ ਦੀ ਕੋਰਟ ਰੋਡ ਤੇ 6 ਮਈ ਨੂੰ ਕੁਝ ਲੋਕਾਂ ਵੱਲੋਂ ਚਿੱਟੇ ਦੇ ਵਿਕਣ ਦੇ ਵਿਰੋਧ ਦੇ ਵਿੱਚ ਕੀਤਾ ਗਿਆ ਸੀ ਪ੍ਰਦਰਸ਼ਨ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਬੁੱਧਵਾਰ ਨੂੰ 3 ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਵਿਅਕਤੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਦੂਜੇ ਵਿਅਕਤੀ ਨੂੰ ਖੁਫੀਆ ਸੋਰਸ ਲਗਾ ਕੇ ਉਹਨਾਂ ਵੱਲੋਂ ਉਸ ਤੋਂ ਵੀ ਰਿਕਵਰੀ ਕਰਵਾਈ ਜਾਵੇਗੀ। ਸ਼ਿਕਾਇਤਕਰਤਾ ਨੂੰ ਧਮਕੀਆਂ ਦੇਣ ਦੇ ਸਬੰਧ ਦੇ ਵਿੱਚ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਇਸ ਸੰਬੰਧੀ ਵੀ ਉਹਨਾਂ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ।
ਦੇ ਵਿੱਚ ਜਿਹੜੇ ਉਹਨਾਂ ਵੱਲੋਂ ਗਲੀ ਨੰਬਰ 9 ਜਿਹੜੀ ਹੈਗੀ ਹੈ, ਬੱਸ ਸਟੈਂਡ ਚੌਂਕੀ ਪੈਂਦੀ ਹੈ, ਥਾਣਾ ਕੋਤਵਾਲੀ ਦੇ ਏਰੀਆ, ਉਸ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਲੋਕਲ ਪੋਸਟਰ ਲਗਾਏ ਗਏ ਸੀਗੇ, ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਉੱਥੇ ਮੌਕੇ ਪਰ ਪੁੱਜ ਕੇ ਜਿਹੜੇ ਵੀ ਹਾਲਾਤ ਸੀਗੇ ਉਹਨਾਂ ਤੋਂ ਜਾਣੂ, ਉਹਨਾਂ ਤੋਂ ਪੁੱਛਿਆ ਗਿਆ। ਉਹਦੇ ਵਿੱਚ ਮੇਨ ਦੋ ਤਿੰਨ ਬੰਦਿਆਂ ਦੇ ਨਾਮ ਉਹਨਾਂ ਨੇ ਸਾਨੂੰ ਦੱਸੇ ਆ। ਇੱਕ ਬੰਦਾ ਤਾਂ ਆਲਰੇਡੀ ਉਹਦੇ ਵਿੱਚੋਂ ਜੇਲ੍ਹ ਦੇ ਵਿੱਚ ਹੈ, ਕਿਉਂਕਿ ਪਿੱਛੇ ਹੀ ਅਸੀਂ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ, ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਬੰਦ ਹੈ। ਸੈਕੰਡ ਇੱਕ ਹੋਰ ਬੰਦਾ ਹੈਗਾ ਜਿਹਦੇ ਉੱਪਰ ਉਹਨਾਂ ਨੇ ਮੁਹੱਲੇ ਵਾਸੀਆਂ ਵੱਲੋਂ ਐਲੀਗੇਸ਼ਨ ਲਗਾਏ ਗਏ ਸੀਗੇ, ਜਿਹੜੇ ਵੀ ਉੱਥੇ ਨਸ਼ੇ ਦੀ ਸੇਲ ਕਰਦਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੁਹੱਲਾ ਵਾਸੀਆਂ ਨਾਲ ਲੜਾਈ ਝਗੜਾ ਵੀ ਕਰਦਾ ਹੈ। ਸੋ ਫਿਲਹਾਲ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦੇ ਖੁਫੀਆ ਸੋਰਸ ਰਾਹੀਂ ਅਸੀਂ ਉਹਨਾਂ ਨੂੰ ਜਲਦੀ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸ਼ਿਕਾਇਤਕਰਤਾ ਨੂੰ ਵੀ ਉਹਨਾਂ ਵੱਲੋਂ ਲਗਾਤਾਰ ਵੀ ਆਪਾਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਜਿਹੜੇ ਉਹਦੇ ਵਿੱਚ ਜਿਹੜੀ ਧਮਕੀਆਂ ਵਾਲੀ ਜਿਹੜੇ ਬੰਦੇ ਬਾਰੇ ਉਹਨਾਂ ਨੇ ਦੱਸਿਆ, ਅਸੀਂ ਉਸ ਬੰਦੇ ਨੂੰ ਜ਼ੀਰੋ ਡਾਊਨ ਕਰ ਲਿਆ ਤੇ ਜਲਦੀ ਹੀ ਉਹਦੇ ਖਿਲਾਫ ਜਿਹੜੀ ਹੈਗੀ ਸਖਤ ਐਕਸ਼ਨ ਅਸੀਂ ਲਵਾਂਗੇ ਤੇ ਬਿਲਕੁਲ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਬੰਦਾ ਕੋਈ ਕਿਸੇ ਬਾਰੇ ਗਲਤ ਅਨਸਰ ਬਾਰੇ ਦੱਸਦਾ ਹੈ ਤਾਂ ਉਹਨੂੰ ਕੋਈ ਜੇਕਰ ਇਦਾਂ ਧਮਕਾਊਗਾ ਤਾਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹਦੇ ਖਿਲਾਫ ਸਖਤ ਐਕਸ਼ਨ ਅਸੀਂ ਲਵਾਂਗੇ।
ਜਿਵੇਂ ਇਸ ਤਰ੍ਹਾਂ ਦੇ ਪੋਸਟਰ ਲਾਏ ਜਾ ਰਹੇ ਵੀ ਨਸ਼ਾ ਇੱਧਰ ਵਿਕਦਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਦੇਖੋ, ਚਲੋ ਦੋ ਚੀਜ਼ਾਂ ਨੇ, ਦੋ ਪਹਿਲੂ ਹੁੰਦੇ ਨੇ, ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਜੇਕਰ ਕੋਈ ਚੀਜ਼ ਸੀਗੀ, ਉਹਨਾਂ ਨੇ ਸਾਨੂੰ ਦੱਸਿਆ, ਇਸ ਮਾਧਿਅਮ ਰਾਹੀਂ ਦੱਸਿਆ, ਅਸੀਂ ਉਸ ਤੇ ਐਕਸ਼ਨ ਲਵਾਂਗੇ। ਪਰ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਨੇ, ਅਸੀਂ ਆਲਰੇਡੀ ਜੇਕਰ ਸਾਨੂੰ ਕੋਈ ਵੈਸੇ ਵੀ ਕੋਈ ਇਨਫੋਰਮੇਸ਼ਨ ਦਿੰਦਾ ਹੈ ਜਾਂ ਪ੍ਰੈਸ ਰਾਹੀਂ ਜਾਂ ਸਾਡੇ WhatsApp number ਜਾਰੀ ਕੀਤੇ ਹੋਏ ਨੇ, ਉਹਨਾਂ ਰਾਹੀਂ ਵੀ ਮੈਸੇਜ ਦਿੰਦਾ ਜਾਂ ਕੋਈ ਇਨਫੋਰਮੇਸ਼ਨ ਦਿੰਦਾ ਤਾਂ ਅਸੀਂ ਉਹਦੇ ਤੇ ਵੀ ਐਕਟ ਕਰਦੇ ਹਾਂ, ਕਾਰਵਾਈ ਕੀਤੀ ਜਾਂਦੀ ਸਾਡੇ ਵੱਲੋਂ। ਇਦਾਂ ਦੀ ਗੱਲ ਨਹੀਂ ਹੈਗੀ ਕਿ ਅਸੀਂ ਜੇ ਕੋਈ ਸਾਨੂੰ ਕਿਸੇ ਬਾਰੇ ਦੱਸਦਾ ਤਾਂ ਅਸੀਂ
ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਵੀ ਆਪਣਾ ਜਿਹੜੀ ਉੱਥੇ ਹੈਗੀ ਬੱਸ ਸਟੈਂਡ ਚੌਂਕੀ, ਉਹਨੂੰ ਅਸੀਂ ਕਈ ਵਾਰ ਦੱਸਿਆ, ਲੇਕਿਨ ਨਹੀਂ ਹੋਇਆ, ਸਾਨੂੰ ਫਿਰ ਐਕਸ਼ਨ ਲੈਣਾ ਪਿਆ।
ਨਹੀਂ, ਦੇਖੋ, ਜਿਹੜੇ ਉਹ ਬੰਦਿਆਂ ਬਾਰੇ ਦੱਸਿਆ, ਉਹਦੇ ਵਿੱਚ ਆਲਰੇਡੀ ਇੱਕ ਬੰਦਾ ਜੇਲ੍ਹ ਦੇ ਵਿੱਚ ਹੈਗਾ, ਉਹ ਵੀ ਉਹਦੇ ਉੱਪਰ ਵੀ ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਪਹਿਲਾਂ ਵੀ ਉਸ ਬੰਦੇ ਦੇ ਉੱਪਰ ਦੋ ਤਿੰਨ ਮੁਕੱਦਮੇ ਦਰਜ ਨੇ, ਕਾਰਾਂ ਚੋਰੀ ਦੇ ਵੀ ਦਰਜ ਕੀਤੇ ਗਏ ਨੇ। ਇੱਕ ਬੰਦਾ ਜਿਹੜਾ ਰਹਿੰਦਾ ਹੈ, ਉਸ ਤੇ ਵੀ ਜਲਦੀ ਅਸੀਂ ਜਿਹੜੀ ਹੈਗਾ ਐਕਸ਼ਨ ਲੈ ਲਵਾਂਗੇ। ਸੋ ਹਰੇਕ ਦਾ ਤਰੀਕਾ ਜਿਹੜਾ ਹੈਗਾ ਵੱਖਰਾ ਵੱਖਰਾ ਹੁੰਦਾ। ਕਈ ਵਾਰੀ ਕਿਸੇ ਦਾ ਤਰੀਕਾ ਕਿਸੇ ਨੂੰ ਪਸੰਦ ਆਉਂਦਾ, ਕਈ ਵਾਰੀ ਨਹੀਂ ਆਉਂਦਾ, ਬਟ ਫਿਰ ਵੀ ਉਹਨਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ, ਅਸੀਂ ਉਹਦੇ ਤੇ ਜ਼ਰੂਰ ਐਕਟ ਕਰਾਂਗੇ। ਜਿਹੜੇ ਵੀ ਬੰਦੇ ਇਨਵੋਲਵ ਨੇ ਉਸ ਏਰੀਆ ਦੇ ਵਿੱਚ ਨਸ਼ੇ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤੀ ਨਾਲ ਐਕਸ਼ਨ ਲਵਾਂਗੇ ਤੇ definitely we will put them in behind bars.
ਉਹਨਾਂ ਨੇ ਦੋਸ਼ ਲਾਏ ਗਏ ਕਿ ਇੱਥੇ ਜਿਹੜੇ ਲੜਕੇ ਤਾਂ ਆਉਂਦੇ ਹੁੰਦੇ, ਨਾਲ ਲੜਕੇ ਵੀ ਹੁੰਦੇ, ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਵੀ ਨਸ਼ਾ ਲੈਣ ਆਉਂਦੇ।
ਜੇ ਉਹਨਾਂ ਵੱਲੋਂ ਇਸ ਚੀਜ਼ ਦੀ ਐਲੀਗੇਸ਼ਨ ਹੈਗਾ ਤਾਂ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਲਵਾਂਗੇ। ਜੇਕਰ ਕੋਈ ਬੰਦਾ ਇਸ ਚੀਜ਼ 'ਚ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਸਾਡੇ ਵੱਲੋਂ ਵੀ ਅਸੀਂ ਇਸ ਚੀਜ਼ ਨੂੰ ਤਾਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਨਾ ਕਿ ਜਿਹੜਾ ਬੰਦਾ ਕੋਈ ਡਰੱਗਸ ਜਿਹੜਾ ਹੈਗਾ, ਇਸ ਖਿਲਾਫ ਬਿਲਕੁਲ ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਹੈ, ਉਹਦੇ ਖਿਲਾਫ ਐਕਸ਼ਨ ਜਿਹੜਾ ਹੈਗਾ ਸਖਤ ਹੋਊਗਾ।
ਸਰ ਜੀ, WhatsApp number ਤੇ ਜੇ ਕੋਈ ਇਨਫੋਰਮੇਸ਼ਨ ਦਿੰਦਾ ਹੈਗਾ ਤੇ ਨਾਮ ਗੁਪਤ ਰੱਖਿਆ ਜਾਂਦਾ?
ਡੈਫੀਨੇਟਲੀ, ਅਸੀਂ ਕਦੇ ਕਿਸੇ ਦਾ ਨਾਮ ਸ਼ੇਅਰ ਨਹੀਂ ਕਰਦੇ, ਜਿਹਦੇ ਵਿੱਚ ਕਈ ਵਾਰੀ ਜਿਹੜੇ ਸਾਡੇ ਕੋਲ ਰਿਕਵਰੀਜ਼ ਹੁੰਦੀਆਂ, ਅਸੀਂ ਜਦੋਂ ਪ੍ਰੈਸ ਮੀਡੀਆ ਨਾਲ ਰੂਬਰੂ ਹੁੰਦੇ ਆ ਤਾਂ ਉਸ ਰਿਕਵਰੀ ਦੇ ਵਿੱਚ ਵੀ ਅਸੀਂ ਕਦੇ ਨਹੀਂ ਦੱਸਦੇ ਵੀ ਸਾਡਾ ਜਿਹੜਾ ਸੋਰਸ ਸੀਗਾ ਕੀ ਸੀਗਾ। ਅਸੀਂ ਬਿਲਕੁਲ ਹੀ ਜਿਹੜਾ ਸਾਡੇ ਵੱਲੋਂ ਜਿਹੜੀ FIR ਦਰਜ ਹੁੰਦੀ, ਉਹਦੇ ਵਿੱਚ ਵੀ ਅਸੀਂ ਖਾਸ ਮੁਖਬਰ ਖਾਸ ਦੇ ਤੌਰ ਤੇ ਅਸੀਂ ਦਿੰਦੇ ਆ, ਕਦੇ ਵੀ ਕਿਸੇ ਦਾ ਨਾਮ ਮੈਂਸ਼ਨ ਨਹੀਂ ਕਰਦੇ। ਬਿਲਕੁਲ ਜਿਹੜਾ ਬੰਦਾ ਸਾਨੂੰ ਇਨਫੋਰਮੇਸ਼ਨ ਦਊਗਾ, ਉਹਦਾ ਪਹਿਲਾਂ ਵੀ ਅਸੀਂ ਨਾਮ ਜਿਹੜਾ ਹੈਗਾ ਗੁਪਤ ਰੱਖਦੇ ਹਾਂ, ਫਰਦਰ ਵੀ ਜਿਹੜੇ ਅੱਗੇ ਵੀ ਅਸੀਂ ਗੁਪਤ ਰੱਖਾਂਗੇ।
ਕਈ ਵਾਰੀ ਜਿਹੜਾ ਆਮ ਲੋਕਾਂ ਵੱਲੋਂ ਸ਼ਿਕਾਇਤ ਵੀ ਆਈ ਹੈ, ਕਹਿੰਦੇ ਜਦੋਂ ਵੀ ਛਾਪਾ ਮਾਰ ਕੇ ਪੁਲਿਸ ਮੁੜਦੀ ਹੈਗੀ, ਜਿਹੜੇ ਨੇ ਜਾਣਕਾਰੀ ਦਿੱਤੀ ਹੁੰਦੀ ਹੈ, ਉਸ ਕੋਲੇ ਪਹਿਲਾਂ ਹੀ ਉਹ ਧਮਕੀਆਂ ਦੇਣ ਆ ਜਾਂਦੇ ਹੈਗੇ ਵੀ ਤੂੰ ਸਾਡਾ ਨਾਂ ਲਿਆ ਸੀਗਾ ਜੀ। ਉਹ ਕਿੱਥੋਂ ਪਤਾ ਲੱਗਦਾ ਇਹਨਾਂ ਨੂੰ?
ਕਈ ਵਾਰੀ ਦੇਖੋ, ਆਪਸ ਦੇ ਵਿੱਚ ਲੋਕਾਂ ਦੇ ਆਪਸ ਖਹਿਬਾਜ਼ੀ ਹੁੰਦੀ ਹੈ, ਗੁਆਂਢੀ ਹੈਗੇ ਆ, ਦੋਨਾਂ ਦੇ ਆਂਢ ਗੁਆਂਢ ਚ ਰਹਿੰਦੇ ਆ, ਤਾਂ ਕਈ ਵਾਰੀ ਜਨਰਲੀ ਲੋਕਾਂ ਨੂੰ ਸ਼ੱਕ ਹੁੰਦਾ ਵੀ ਹਾਂ, ਹੋ ਸਕਦਾ ਹੈ ਇਸ ਬੰਦੇ ਨੇ ਜਿਹੜਾ ਹੈਗਾ ਦੱਸਿਆ ਹੋਵੇ। ਸੋ ਬਟ ਸਾਡੇ ਵੱਲੋਂ ਕਿਉਂਕਿ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ, ਜਿਹੜੀ ਟੀਮ ਰੇਡਿੰਗ ਪਾਰਟੀ ਹੁੰਦੀ ਹੈ, ਅਸੀਂ ਤਾਂ ਉਹਦੇ ਨਾਲ ਕਦੇ ਵੀ ਸ਼ੇਅਰ ਨਹੀਂ ਕਰਦੇ ਕਿ ਸਾਨੂੰ ਇਸ ਬੰਦੇ ਨੇ ਇਨਫੋਰਮੇਸ਼ਨ ਦਿੱਤੀ। ਉਹ ਰੇਡਿੰਗ ਪਾਰਟੀ ਨੂੰ ਪਤਾ ਨਹੀਂ ਹੁੰਦਾ।